ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਗੈਂਗਸਟਰ Lawrence Bishnoi ਦੀ ਜੇਲ੍ਹ ਦੇ ਅੰਦਰੋਂ ਹੋਈ ਇੰਟਰਵਿਊ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਵੱਡਾ ਖੁਲਾਸਾ ਹੋਇਆ SIT ਦੀ ਰਿਪੋਰਟ ਦੇ ਵਿੱਚ। ਤਾਂ ਦੱਸ ਦਈਏ ਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ ਸੀ, ਜਿਸ ਤੋਂ ਬਾਅਦ ਸਿੱਟ ਬਣਾਈ ਗਈ ਸੀ ਤੇ ਹੁਣ ਸਿੱਟ ਦੇ ਵਿੱਚ ਇਸ ਸਿੱਟ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਕਿ Lawrence Bishnoi ਦੀ ਜੋ ਇੰਟਰਵਿਊ ਇੱਕ ਨਿੱਜੀ ਚੈਨਲ ਦੇ ਉੱਤੇ ਹੁੰਦੀ ਹੈ, ਇੱਕ ਸੀਨੀਅਰ ਪੱਤਰਕਾਰ ਦੇ ਨਾਲ ਹੁੰਦੀ ਆ, ਉਹ ਪਹਿਲੀ ਇੰਟਰਵਿਊ Punjab ਦੇ ਵਿੱਚ ਹੋਈ ਆ, ਖਰੜ ਦੇ ਸੀਆਈ ਸਟਾਫ ਦੇ ਅੰਦਰ ਹੋਈ ਆ। ਤੇ ਹੁਣ ਦੂਜੀ ਇੰਟਰਵਿਊ ਜਿਹੜੀ ਹੋਈ ਸੀ, ਕਿਉਂਕਿ ਇੱਕ ਤੋਂ ਬਾਅਦ ਦੂਜੀ ਇੰਟਰਵਿਊ ਹੋਈ ਸੀ, ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਦੇ ਅੰਦਰ ਹੋਈ ਆ। ਤਾਂ ਸਭ ਤੋਂ ਵੱਡਾ ਤੇ ਸਭ ਤੋਂ ਹਿਲਾ ਕੇ ਰੱਖ ਦੇਣ ਵਾਲਾ ਇਹ ਖੁਲਾਸਾ ਹੋਇਆ। ਤਾਂ ਕਈ ਸੀਨੀਅਰ ਅਧਿਕਾਰੀ ਜਾਂ ਜਾਂਚ ਦੇ ਘੇਰੇ ਦੇ ਵਿੱਚ ਨੇ, ਕਈਆਂ ਦੇ ਉੱਤੇ ਗਾਜ ਡਿੱਗ ਸਕਦੀ ਆ। ਹੁਣ ਕਿਸ ਦੇ ਵੱਲੋਂ Lawrence Bishnoi ਨੂੰ ਸੀਆਈ ਸਟਾਫ ਦੇ ਅੰਦਰ ਫੋਨ ਮੁਹੱਈਆ ਕਰਵਾਇਆ ਗਿਆ ਸੀ, ਕਿਸ ਦੇ ਵੱਲੋਂ ਇੰਟਰਨੈਟ ਦੀ ਸਹੂਲਤ ਦਿੱਤੀ ਗਈ ਸੀ, ਕਿਹੜੀਆਂ ਅਕਾਲੀਆਂ ਭੇਡਾਂ ਜੋ ਪੁਲਿਸ ਦੇ ਵਿੱਚ ਨੇ, ਤਾਂ ਕਿਹੜੀ ਆ ਪੁਲਿਸ ਜਿਹੜੀ ਆ ਗੈਂਗਸਟਰ Lawrence Bishnoi ਦੇ ਕਹਿਣੇ ਮੁਤਾਬਿਕ ਚੱਲ ਰਹੀ ਸੀ, ਕੌਣ ਜੋ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਤਾਂ ਇਸ ਦੇ ਬਾਰੇ ਹੁਣ ਜਾਂਚ ਕੀਤੀ ਜਾਵੇਗੀ। ਤਾਂ ਵੱਡੀ ਕਾਰਵਾਈ ਹੋ ਸਕਦੀ ਆ, ਕਿਉਂਕਿ ਹੁਣ ਇਹ ਸਾਹਮਣੇ ਆ ਚੁੱਕਿਆ ਕਿ Lawrence Bishnoi ਦੀ interview ਖਰੜ ਦੇ ਸੀਆਈ ਸਟਾਫ ਦੇ ਵਿੱਚ ਹੋਈ ਆ। ਤਾਂ ਤੁਹਾਨੂੰ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਦੇਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ। ਜਦੋਂ ਸਿੱਧੂ ਮੂਸੇਵਾਲੇ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਕਤਲ ਹੁੰਦਾ, ਉਸ ਤੋਂ ਬਾਅਦ ਜ਼ਿੰਮੇਵਾਰੀ ਲਈ ਜਾਂਦੀ ਆ। Lawrence Bishnoi ਦੇ ਭਾਣਜੇ ਦੇ ਵੱਲੋਂ ਨਿੱਜੀ ਚੈਨਲ ਦੇ ਉੱਤੇ ਫੋਨ ਕਰਕੇ ਜ਼ਿੰਮੇਵਾਰੀ ਲਈ ਜਾਂਦੀ ਆ, Lawrence Bishnoi ਦਾ ਨਾਮ ਸਾਹਮਣੇ ਆਉਂਦਾ। ਫਿਰ Punjab ਦੀ ਪੁਲਿਸ ਦਿੱਲੀ ਜਾਂਦੀ ਆ, ਕਿਉਂਕਿ Lawrence Bishnoi ਉਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ। ਦਿੱਲੀ ਦੀ ਪਟਿਆਲਾ ਹਾਊਸ ਕੋਰਟ ਦੇ ਵਿੱਚ ਦੋ ਪਟੀਸ਼ਨਾਂ ਦਾਇਰ ਕਰਦੀ ਆ, ਇੱਕ Lawrence Bishnoi ਨੂੰ ਹਿਰਾਸਤ ਦੇ ਵਿੱਚ ਲੈਣ ਦੀ, ਦੂਜਾ Lawrence Bishnoi ਨੂੰ Punjab ਲਿਜਾਣ ਦੀ। ਤਾਂ ਪਹਿਲੀ ਪਟੀਸ਼ਨ ਦੇ ਉੱਤੇ ਜਿੱਤ ਹੁੰਦੀ ਆ, ਫੈਸਲਾ ਆ ਜਾਂਦਾ। ਫਿਰ ਦੂਜੀ ਪਟੀਸ਼ਨ ਦੇ ਉੱਤੇ ਸੁਣਵਾਈ ਹੁੰਦੀ ਆ, ਦੂਜੀ ਤੇ Punjab ਪੁਲਿਸ ਦੇ ਹੱਕ ਦੇ ਵਿੱਚ ਫੈਸਲਾ ਆ ਜਾਂਦਾ। ਤਾਂ Lawrence Bishnoi ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ Punjab ਦੇ ਮਾਨਸਾ ਲਿਆ ਜਾਂਦਾ। ਮਾਨਸਾ ਲਿਆ ਕੇ ਨਾਲ ਦੀ ਨਾਲ ਹੀ ਉਸ ਨੂੰ ਸੀਆਈ ਸਟਾਫ ਸੀਆਈਏ ਖਰੜ ਦੇ ਵਿੱਚ ਰੱਖਿਆ ਜਾਂਦਾ, ਖਰੜ ਦੇ ਵਿੱਚ ਰੱਖਿਆ ਜਾਂਦਾ। ਫਿਰ Lawrence Bishnoi ਨੂੰ ਖਰੜ ਦੇ ਵਿੱਚ ਸੀਆਈ ਸਟਾਫ ਦੇ ਵਿੱਚ ਕਾਫੀ ਸਮੇਂ ਰੱਖਿਆ ਜਾਂਦਾ। ਉੱਥੇ ਹੋਰ ਜਿਹੜੇ ਗੈਂਗਸਟਰ ਸੀ ਉਹਨਾਂ ਨੂੰ ਕਾਬੂ ਕੀਤਾ ਜਾਂਦਾ। ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਜੋ ਜੋ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕਰਕੇ Lawrence Bishnoi ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਂਦੀ ਆ। ਫਿਰ Lawrence Bishnoi ਨੂੰ ਕਦੇ ਬਠਿੰਡਾ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਕਦੇ ਸਾਬਰਮਤੀ ਗੁਜਰਾਤ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। Lawrence Bishnoi ਨੂੰ ਲਗਾਤਾਰ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ। ਤੇ ਫਿਰ ਹੁਣ ਜੋ ਇੰਟਰਵਿਊ ਚੈਨਲ ਦੇ ਉੱਤੇ ਹੋਈ ਸੀ, ਉਸ ਤੋਂ ਬਾਅਦ ਅਹਿਮ ਤੇ ਵੱਡੇ ਸਵਾਲ ਖੜੇ ਹੋ ਰਹੇ ਸੀ। ਇਹ ਮੰਨਿਆ ਜਾ ਰਿਹਾ ਸੀ ਕਿ Punjab ਦੀ ਜੇਲ੍ਹ ਦੇ ਵਿੱਚ, ਬਠਿੰਡਾ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਆ, ਕਿਉਂਕਿ ਜ਼ਿਆਦਾ ਸਮਾਂ Lawrence Bishnoi ਬਠਿੰਡਾ ਦੀ ਜੇਲ੍ਹ ਦੇ ਵਿੱਚ ਰਿਹਾ ਤੇ ਉਸ ਤੋਂ ਬਾਅਦ ਮੰਨਿਆ ਜਾ ਰਿਹਾ ਸੀ Punjab ਦੀ ਜਿਹੜੀ ਪੁਲਿਸ ਆ ਪਹਿਲਾਂ ਪੱਲਾ ਝਾੜ ਚੁੱਕੀ ਸੀ, ਕਹਿ ਰਹੀ ਸੀ ਕਿ ਇਹ ਸਾਡੀ Punjab ਦੀ ਜੇਲ੍ਹ ਦੇ ਵਿੱਚ ਨਹੀਂ ਹੋਈ, ਪਰ ਹੁਣ ਜੋ ਸਿੱਟ ਬਣਾ ਦਿੱਤੀ ਗਈ ਸੀ, ਸਿੱਟ ਦੇ ਵਿੱਚ ਅਹਿਮ ਖੁਲਾਸਾ ਹੋ ਗਿਆ। ਜੇਲ੍ਹ ਦੇ ਵਿੱਚੋਂ ਇੰਟਰਵਿਊ ਨਹੀਂ ਹੋਈ, ਬਲਕਿ ਸੀਆਈ ਸਟਾਫ ਸੀਆਈਏ ਖਰੜ ਦੇ ਵਿੱਚੋਂ ਇੰਟਰਵਿਊ ਹੋਈ ਆ। ਤਾਂ ਇੰਟਰਵਿਊ ਕੌਣ ਕਰਵਾ ਰਿਹਾ ਸੀ Lawrence Bishnoi ਦੀ, ਕਿਸ ਦੇ ਵੱਲੋਂ ਕੋਆਰਡੀਨੇਸ਼ਨ ਕੀਤਾ ਗਿਆ, ਉਹ ਕੋਆਰਡੀਨੇਟਰ ਕੌਣ ਹੈ ਜਿਸ ਦੇ ਵੱਲੋਂ ਤਾਲਮੇਲ Lawrence Bishnoi ਦੇ ਨਾਲ ਕਰਵਾਇਆ ਗਿਆ? ਸਕਾਈਪ ਦੇ ਉੱਤੇ ਇੰਟਰਵਿਊ ਹੁੰਦੀ ਆ, Lawrence Bishnoi ਉਸ ਇੰਟਰਵਿਊ ਦੇ ਵਿੱਚ ਸ਼ਰੇਆਮ ਕਬੂਲਨਾਮਾ ਕਰਦਾ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਨੂੰ ਲੈ ਕੇ, ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ। ਉਸ ਤੋਂ ਇਲਾਵਾ ਬਹੁਤ ਸਾਰੀਆਂ ਗੱਲਾਂ ਇੰਟਰਵਿਊ ਦੇ ਉੱਤੇ ਹੁੰਦੀਆਂ ਨੇ। ਅੱਜ ਵੀ ਉਹ ਇੰਟਰਵਿਊ ਜਿਹੜੀ ਆ YouTube ਦੇ ਉੱਤੇ ਪਈ ਆ, ਜਿਸ ਨੂੰ ਲੈ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਲਗਾਤਾਰ ਸਵਾਲ ਖੜੇ ਕਰਦੇ ਨੇ ਕਿ ਮੇਰੇ ਪੁੱਤ ਦਾ ਕੋਈ ਗੀਤ ਆ ਜਾਂਦਾ ਸੀ ਤਾਂ ਉਸ ਦੇ ਵਿੱਚ ਕੋਈ ਸਰਕਾਰਾਂ ਦੇ ਪ੍ਰਤੀ ਕੋਈ ਚੁੰਮੇ ਬੋਲ ਹੁੰਦੇ ਸੀ, ਉਸ ਨੂੰ ਤਾਂ ਜਦੋਂ ਹੀ ਰਿਮੂਵ ਕਰਾ ਦਿੱਤਾ ਜਾਂਦਾ ਸੀ YouTube ਤੋਂ, ਪਰ ਇੱਕ ਗੈਂਗਸਟਰ ਦੀ ਮਿਲੀਅਨਾਂ ਦੇ ਵਿੱਚ ਇੰਟਰਵਿਊ ਚੱਲ ਗਈ ਹੈ, ਉਹ ਹਲੇ ਤੱਕ ਵੀ YouTube ਦੇ ਉੱਤੇ ਆ। ਤਾਂ ਇਹ ਦੋਹਰਾ ਮਾਪਦੰਡ ਕਿਉਂ ਅਪਣਾਇਆ ਜਾ ਰਿਹਾ? ਤਾਂ ਦੂਜੀ ਇੰਟਰਵਿਊ ਦੀ ਜੇਕਰ ਗੱਲ ਕੀਤੀ ਜਾਵੇ, ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਈ ਆ। Lawrence Bishnoi ਦੀਆਂ ਦੋ ਇੰਟਰਵਿਊ ਹੁੰਦੀਆਂ ਨੇ, ਇੱਕ Punjab ਦੇ ਖਰੜ ਦੇ ਵਿੱਚ, ਦੂਜੀ ਰਾਜਸਥਾਨ ਦੇ ਵਿੱਚ। ਤਾਂ ਇੰਟਰਵਿਊਆਂ ਦੇ ਪਿੱਛੇ ਕੌਣ ਸੀ, ਇੰਟਰਵਿਊਆਂ ਸਾਰੀਆਂ ਕਰਵਾਉਣ ਵਾਲਾ ਕੌਣ ਸੀ, ਕੋਆਰਡੀਨੇਟਰ ਕੌਣ ਸੀ? ਹੁਣ Punjab ਦੀ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਆ। ਸੀਆਈਏ ਖਰੜ ਦੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਕਿ ਆਖਰ ਕਿਹੜੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ ਗੈਂਗਸਟਰਾਂ ਦੇ ਕਹਿਣੇ ਮੁਤਾਬਿਕ ਚੱਲ ਰਹੀਆਂ ਨੇ। ਤੁਹਾਨੂੰ ਯਾਦ ਹੋਵੇਗਾ ਕਿ ਇਹ ਕੈਟਾਗਰੀ ਦਾ ਗੈਂਗਸਟਰ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਇਨਵੋਲਵ ਜਿਹੜਾ ਦੀਪਕ ਟੀਨੂ ਸੀ, ਉਹ ਵੀ ਜਿਹੜਾ ਇੱਕ ਪੁਲਿਸ ਮੁਲਾਜ਼ਮ ਜਿਹੜਾ ਸੀਆਈਏ ਸਟਾਫ ਦਾ ਇੰਚਾਰਜ ਸੀ ਮਾਨਸਾ ਦਾ, ਪ੍ਰਿਤਪਾਲ ਸਿੰਘ, ਉਸ ਦੀ ਮਿਲੀ ਭੁਗਤ ਦੇ ਨਾਲ ਫਰਾਰ ਹੋ ਜਾਂਦਾ। ਉਸ ਨੂੰ ਅਯਾਸ਼ੀ ਕਰਵਾਉਂਦਾ ਦੀਪਕ ਟਿੰਨੂ ਆਪਣੇ ਇੱਕ ਦੋਸਤ ਦੇ ਜ਼ਰੀਏ। ਉਹ ਲਾਲਚ ਦੇ ਵਿੱਚ ਆਂਦਾ, ਪੈਸਾ ਦਿੰਦਾ ਦੀਪਕ ਟਿੰਨੂ ਆਪਣੇ ਦੋਸਤ ਦੇ ਜ਼ਰੀਏ, ਉਸ ਨੂੰ ਸ਼ਾਪਿੰਗਾਂ ਕਰਵਾਉਂਦਾ, ਪੱਬਾਂ ਕਲੱਬਾਂ ਦੇ ਵਿੱਚ ਕਰਵਾ ਘੁਮਾਉਂਦਾ ਆ। ਤਾਂ ਸੀਆਈਏ ਸਟਾਫ ਇੰਚਾਰਜ ਪ੍ਰਿਤਪਾਲ ਸਿੰਘ ਨੇ ਜਿਹੜਾ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ, Punjab ਪੁਲਿਸ ਦੇ ਉੱਤੇ ਦਾਗ ਲਗਾ ਦਿੱਤਾ, ਦੀਪਕ ਟਿੰਨੂ ਨੂੰ ਫਰਾਰ ਕਰਵਾ ਦਿੱਤਾ ਗਿਆ ਸੀ। ਹਾਲਾਂਕਿ ਦੀਪਕ ਟਿੰਨੂ Punjab ਤੋਂ ਫਰਾਰ ਹੁੰਦਾ, Punjab ਦੀ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਫਰਾਰ ਹੁੰਦਾ, ਫਿਰ ਉਸ ਨੂੰ ਜਿਹੜਾ ਆ ਦਿੱਲੀ ਦੀ ਜਿਹੜੀ ਪੁਲਿਸ ਆ, ਜੋ ਇੱਕ ਸਪੈਸ਼ਲ ਸੈੱਲ ਆ, ਦਿੱਲੀ ਦਾ ਸਪੈਸ਼ਲ ਸੈੱਲ, ਉਹ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਆ ਅਜਮੇਰ ਤੋਂ ਕੁਝ ਹੀ ਦਿਨਾਂ ਦੇ ਬਾਅਦ। Punjab ਦੀ ਪੁਲਿਸ ਵੱਡੇ ਸਵਾਲਾਂ ਦੇ ਵਿੱਚ ਆ ਜਾਂਦੀ ਆ। ਖੈਰ, ਉਸ ਨੂੰ ਸਜ਼ਾ ਜਿਹੜੀ ਆ ਉਹ ਹਲੇ ਤੱਕ ਮਿਲ ਚੁੱਕੀ ਆ, ਮਿਲ ਰਹੀ ਆ। ਸਸਪੈਂਡ ਵੀ ਕਰ, ਮੁਅੱਤਲ ਵੀ ਕਰ ਦਿੱਤਾ ਗਿਆ ਨੌਕਰੀ ਤੋਂ ਤੇ ਉਸ ਨੂੰ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਗਿਆ। ਪ੍ਰਿਤਪਾਲ ਜੋ ਸੀਆਈਏ ਸਟਾਫ ਮਾਨਸਾ ਦਾ ਸੀ, ਹਾਲਾਂਕਿ ਮੂਸੇਵਾਲਾ ਦਾ ਪਰਿਵਾਰ ਕਹਿੰਦਾ ਸੀ ਸਾਨੂੰ ਬੜਾ ਵਿਸ਼ਵਾਸ ਸੀ, ਪਰ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ। ਦੂਜੇ ਪਾਸੇ ਇਹ ਗੱਲ ਇਸ ਕਰਕੇ ਅਸੀਂ ਨਾਲ ਜੋੜ ਰਹੇ ਹਾਂ ਕਿਉਂਕਿ ਇੱਕ ਪਾਸੇ ਉਹ ਪੁਲਿਸ ਮੁਲਾਜ਼ਮ ਜਿਸ ਨੇ ਕਿ ਲਾਲਚ ਦੇ ਵਿੱਚ ਆ ਕੇ ਉੱਥੋਂ ਫਰਾਰ ਕਰਵਾ ਦਿੱਤਾ, ਦੂਜੇ ਪਾਸੇ ਹੁਣ ਇੰਟਰਵਿਊ ਕਿਹੜੇ ਲਾਲਚ ਦੇ ਵਿੱਚ ਕਰਵਾਈ ਗਈ ਆ? ਸੀਆਈਏ ਸਟਾਫ ਖਰੜ ਦੇ ਮੁਲਾਜ਼ਮ ਜਿਹੜੇ ਨੇ, ਅਧਿਕਾਰੀ ਜਿਹੜੇ ਨੇ, ਉਹਨਾਂ ਨੂੰ ਕੀ ਲਾਲਚ ਦਿੱਤਾ ਗਿਆ, ਕਿੰਨਾ ਪੈਸਾ ਦਿੱਤਾ ਗਿਆ, ਕਿਹੜੇ ਲਾਲਚ ਦਿੱਤੇ ਗਏ ਜਾਂ ਫਿਰ ਕੋਈ ਧਮਕੀਆਂ ਦਿੱਤੀਆਂ ਗਈਆਂ? ਇਹ ਬਹੁਤ ਵੱਡੇ ਸਵਾਲ ਨੇ ਆਪਣੇ ਆਪ ਦੇ ਵਿੱਚ। ਪਰ ਅਹਿਮ ਤੇ ਵੱਡਾ ਖੁਲਾਸਾ ਸਿੱਟ ਦੀ ਰਿਪੋਰਟ ਦੇ ਵਿੱਚ ਹੋ ਚੁੱਕਿਆ ਕਿ ਇਹ ਇੰਟਰਵਿਊ ਇੱਕ Punjab ਦੇ ਖਰੜ ਦੇ ਸੀਆਈਏ ਸਟਾਫ ਦੇ ਵਿੱਚੋਂ ਹੋਈ, ਦੂਜੀ ਰਾਜਸਥਾਨ ਦੀ ਜੇਲ੍ਹ ਦੇ ਵਿੱਚੋਂ ਹੋਈ। ਹੁਣ ਕਿਹੋ ਜਿਹੀ ਕਾਰਵਾਈ ਹੁੰਦੀ ਹੈ ਇਹਨਾਂ ਦੇ ਉੱਤੇ, ਦੇਖਣ ਵਾਲੀ ਗੱਲ ਰਹੇਗੀ।